ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਉਤਸਵ ਸੰਬੰਧੀ ਫਗਵਾੜਾ ਵਿਖੇ ਪਾਵਨ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। RM news ਲਈ ਫਗਵਾੜਾ ਤੋਂ ਪੰਕਜ ਭਾਰਦਵਾਜ ਦੇ ਨਾਲ ਪੁਨੀਤ ਦੀ ਵਿਸ਼ੇਸ਼ ਰਿਪੋਰਟ।
ਉਹਨਾਂ ਨੇ ਰਾਹ ਕਲੀਅਰ ਕਰਨਾ ਨਾ।
ਬਾਬਾ ਜੀ
।
ਸਮੂਹ ਸੰਗਤ ਨੂੰ ਸਤਿਗੁਰ ਰਵਿਦਾਸ ਮਹਾਰਾਜ ਦਾ ਜਨਮ ਦਿਹਾੜੇ ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਗੁਰੂ ਘਰ ਵਿਖੇ ਸਾਰੇ ਪ੍ਰਬੰਧ ਕੰਪਲੀਟ ਹੋ ਚੁੱਕੇ ਨੇ ਤੇ ਕੁਝ ਹੀ ਪਲਾਂ ਮਿੰਟਾਂ ਦੇ ਵਿੱਚ ਸ਼ੋਭਾ ਯਾਤਰਾ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਰਬੱਤ ਦੇ ਭਲੇ ਦੀ ਅਰਦਾਸ ਉਪਰੰਤ ਆਰੰਭ ਹੋਣ ਵਾਲੀ ਹੈ। ਸੋ ਮੇਰੀ ਸਮੂਹ ਸਾਧ ਸੰਗਤ ਨੂੰ ਇਹ ਬੇਨਤੀ ਹੈ ਕਿ ਆਪਾਂ ਇਸ ਭਾਰੀ ਇਕੱਠ ਦੇ ਵਿੱਚ ਬਹੁਤ ਹੀ ਡਿਸਿਪਲਨ ਅਤੇ ਪਿਆਰ, ਸਤਿਕਾਰ ਅਤੇ ਪ੍ਰਬੰਧਾਂ ਦਾ ਆਪਣੇ ਆਪ ਬਹੁਤ ਅੱਛਾ ਧਿਆਨ ਦੇਣਾ। ਜੈ ਗੁਰਦੇਵ, ਧੰਨ ਗੁਰਦੇਵ।
ਧੰਨ ਗੁਰਦੇਵ, ਜੈ ਗੁਰਦੇਵ। ਜਿਸ ਤਰ੍ਹਾਂ ਕਿ ਹਰ ਸਾਲ ਆਪਾਂ ਸਾਰੀ ਦੁਨੀਆ ਵਿੱਚ ਜਿਹੜਾ ਹੈਗਾ ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਦਾ ਜਿਹੜਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ, ਉਹ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਉਂਦੇ ਹੈਗੇ। ਉਸੇ ਕੜੀ ਵਿੱਚ ਇਸ ਸਾਲ ਵੀ ਜਿਹੜਾ ਹੈਗਾ ਦੇਖਣ ਵਿੱਚ ਹੈਗਾ ਕਿ ਸਾਰੀਆਂ ਸੰਗਤਾਂ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਅਥਾਹ ਜਿੱਥੇ ਬੜਾ ਉਤਸ਼ਾਹ ਹੈਗਾ, ਲੋਕ ਬੜੇ ਖੁਸ਼ੀਆਂ ਦੇ ਨਾਲ ਅਤੇ ਚਾਵਾਂ ਦੇ ਨਾਲ ਇਹ ਦਿਹਾੜਾ ਮਨਾ ਰਹੇ ਨੇ। ਔਰ ਜੇਕਰ ਦੇਖੀਏ ਤਾਂ ਫਗਵਾੜੇ ਵਿੱਚ ਜਿਹੜਾ ਹੈਗਾ ਪਿਛਲੇ ਲਗਭਗ ਬਹੁਤ ਸਮਾਂ ਪਹਿਲਾਂ ਤੋਂ ਜਿਹੜੀਆਂ ਹੈਗੀਆਂ ਜਿੱਥੇ ਪ੍ਰਭਾਤ ਫੇਰੀਆਂ ਰਾਹੀਂ ਅਤੇ ਸ਼ਾਮ ਨੂੰ ਸੰਧਿਆ ਪ੍ਰਭਾਤ ਫੇਰੀ ਜਿਹੜੀ ਚੱਲਦੀਆਂ ਹੈਗੀਆਂ, ਉਹਨਾਂ ਰਾਹੀਂ ਗੁਰੂ ਮਹਾਰਾਜ ਦਾ ਗੁਣਗਾਨ ਕੀਤਾ ਗਿਆ ਔਰ ਜਿਹਦੇ ਵਿੱਚ ਬਹੁਤ ਵੱਡੀ ਤਾਦਾਦ ਵਿੱਚ ਸੰਗਤਾਂ ਨੇ ਜਿਹੜਾ ਹੈਗਾ ਨਤਮਸਤਕ ਹੋ ਕੇ ਗੁਰੂ ਮਹਾਰਾਜ ਦਾ ਅਸੀਸ ਪ੍ਰਾਪਤ ਕੀਤਾ ਹੈਗਾ। ਇਸੇ ਤਰ੍ਹਾਂ ਜਿਹੜਾ ਹੈਗਾ ਹੁਣ ਜਿਹੜਾ ਹੈਗਾ ਗੁਰਪੁਰਬ ਜਿਹੜਾ ਹੈਗਾ ਦਿਹਾੜਾ ਜਿਹੜਾ ਹੈਗਾ ਅੱਜ ਇਸੇ ਕੜੀ ਵਿੱਚ ਅੱਜ ਫਗਵਾੜੇ ਵਿੱਚ ਜਿਹੜਾ ਹੈਗਾ ਹਰ ਸਾਲ ਦੀ ਤਰ੍ਹਾਂ ਜਿਹੜਾ ਨਗਰ ਕੀਰਤਨ ਜਿਹੜਾ ਇੱਥੋਂ ਸ਼ੁਭਾਰੰਭ ਹੁੰਦਾ ਹੈਗਾ, ਉਹਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਕੇ ਨਤਮਸਤਕ ਹੋ ਕੇ ਜਿਹੜੀਆਂ ਹੈਗੀਆਂ ਗੁਰੂ ਮਹਾਰਾਜ ਦਾ ਬਖਸ਼ਿਸ਼ ਪ੍ਰਾਪਤ ਕਰਦੀਆਂ ਹੈਗੀਆਂ। ਤੇ ਇਸ ਕਰਕੇ ਮੈਂ ਆਪਣੇ ਵੱਲੋਂ ਤੇ ਸਮੂਹ ਫਗਵਾੜਾ ਕਾਂਗਰਸ ਵੱਲੋਂ ਜਿੱਥੇ ਸਾਰੇ ਹੀ ਦੇਸ਼ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਉੱਥੇ ਹੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਅਰਦਾਸ ਕਰਦਾ ਹਾਂ ਕਿ ਸਾਡੇ ਸਾਰਿਆਂ ਤੇ ਆਉਣ ਵਾਲੇ ਸਮੇਂ ਵਿੱਚ ਆਪਣੀ ਕਿਰਪਾ ਬਣਾਈ ਰੱਖਣ, ਕਿਉਂਕਿ ਉਹਨਾਂ ਦੀ ਕਿਰਪਾ ਦੇ ਨਾਲ ਜਿਸ ਤਰ੍ਹਾਂ ਕਿ ਅੱਜ ਦੁਨੀਆ ਵਿੱਚ ਬਹੁਤ ਭਾਰੀ ਸਮਾਂ ਚੱਲ ਰਿਹਾ, ਤੇ ਜੇਕਰ ਅਸੀਂ ਗੁਰੂ ਮਹਾਰਾਜ ਦੇ ਜਿਹੜੇ ਹੈਗੇ ਆ ਉਹਨਾਂ ਦੇ ਛਤਰ ਛਾਇਆ ਦੇ ਹੇਠ ਅਸੀਂ ਉਹਨਾਂ ਦਾ ਅਸੀਸ ਪ੍ਰਾਪਤ ਕਰਾਂਗੇ, ਤਾਂ ਅਸੀਂ ਆਪਣਾ ਜਿਹੜਾ ਭਵ ਸਾਗਰ ਪ੍ਰਾਪਤ ਕਰ ਸਕਦੇ ਹਾਂ। ਤੇ ਇਸ ਕਰਕੇ ਮੈਂ ਆਪਣੇ ਵੱਲੋਂ, ਸਮੂਹ ਫਗਵਾੜਾ ਕਾਂਗਰਸ ਵੱਲੋਂ ਇੱਕ ਵਾਰੀ ਫੇਰ ਆਪ ਸਭ ਨੂੰ ਇਸ ਦਿਹਾੜੇ ਦੀਆਂ ਲੱਖ ਲੱਖ ਵਧਾਈ ਦਿੰਦਾ। ਜੈ ਗੁਰਦੇਵ, ਧੰਨ ਗੁਰਦੇਵ।